ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜ਼ਿਆਦਾ ਟਾਈਮ ਤੁਹਾਡਾ ਮੈਂ ਵੇਸਟ ਨਹੀਂ ਕਰਨਾ, ਵੀਡੀਓ ਨੂੰ ਆਪਾਂ ਹੁਣੇ ਸ਼ੁਰੂ ਕਰਦੇ ਹਾਂ। ਮੈਨੂੰ ਗਾਲਾਂ ਕੱਢਣ ਤੋਂ ਪਹਿਲਾਂ ਪੂਰੀ ਵੀਡੀਓ ਇਹ ਦੇਖ ਲਿਓ, ਠੀਕ ਆ? ਕੈਨੇਡਾ ਹਜੇ ਨਾ ਆਓ, ਠੀਕ ਆ? ਇਹ ਗੱਲ ਮੈਂ ਜੇ ਕਹਿਣਾ ਤਾਂ ਮੈਂ ਕਿਉਂ ਕਹਿਣਾ ਤੇ ਇਹ ਮੇਰਾ ਕਹਿਣ ਦਾ ਮਤਲਬ ਕੀ ਆ? ਸੋ ਮੇਰੇ ਕਹਿਣ ਦਾ ਮਤਲਬ ਸਿਰਫ ਇਹ ਆ ਵੀ ਫਿਲਹਾਲ ਨਾ ਆਓ, ਫਿਲਹਾਲ ਥੋੜਾ ਟਾਈਮ ਕੱਢ ਲਓ ਇੰਡੀਆ, ਫਿਲਹਾਲ ਕੈਨੇਡਾ ਨਾ ਆਓ। ਉਹਦਾ ਰੀਜ਼ਨ ਮੈਂ ਕੁਝ ਦੱਸਦਾ। ਇਸ ਟਾਈਮ ਤੇ ਜੌਬ ਮਾਰਕੀਟ ਬੱਤਰ ਹੋਈ ਪਈ ਆ। ਰੈਫਰੈਂਸ ਤੋਂ ਬਿਨਾਂ ਇੱਥੇ ਕੋਈ ਕਿਸੇ ਨੂੰ ਕੰਮ ਨਹੀਂ ਦਿੰਦਾ। EMPLOYERS as always ਜਿਹੜੇ ਆਪਣੇ ਦੇਸੀ ਆ, ਪੇਆਂ ਮਾਰਨ ਦਾ ਉਹਨਾਂ ਦਾ ਕੰਮ ਜਾਂਦਾ ਨਹੀਂ ਆ। ਕੱਲੀਆਂ ਪੇਆਂ ਹੀ ਨਹੀਂ, ਅਗਲੇ ਤੁਹਾਨੂੰ ਦਸ ਬਾਰਾਂ ਡਾਲਰ ਤੇ ਕੈਸ਼ ਤੇ ਕੰਮ ਕਰਾਉਂਦੇ ਆ। ਇਹ ਇੱਥੋਂ ਦਾ ਸੱਚ ਆ। ਇਹ ਸ਼ਾਇਦ ਕਾਫੀ ਟਾਈਮ ਤੋਂ ਚੱਲਦਾ ਆ ਰਿਹਾ, ਉਦੋਂ ਵੀ ਨਹੀਂ ਬਦਲਿਆ ਸ਼ਾਇਦ। ਮੈਨੂੰ ਨਹੀਂ ਲੱਗਦਾ ਵੀ ਜਲਦੀ ਇਹ ਬਦਲਣ ਵਾਲਾ ਕੰਮ ਜਿਹੜਾ ਆਹ ਪੇਆਂ ਵਾਲਾ ਆ ਤੇ ਕੈਸ਼ ਤੇ ਕੰਮ ਕਰਾਉਣ ਵਾਲਾ ਹਨਾ ਦਸ ਬਾਰਾਂ ਡਾਲਰ ਤੇ। ਤੇ ਬਾਕੀ ਜਿਹੜੀ ਮੇਨ ਗੱਲ ਆ ਨਾ, ਮੈਂ ਤੁਹਾਨੂੰ ਦੱਸਦਾ ਵੀ ਜੇ ਤੁਸੀਂ ਆਉਣਾ ਵੀ ਆ, ਠੀਕ ਹੈ, ਜੇ ਤੁਸੀਂ ਉਹ ਸੋਚ ਵਾਲੇ ਹੋ ਵੀ ਨਹੀਂ ਭਾਈ ਤੂੰ ਤਾਂ ਆਪ ਉੱਥੇ ਪਹੁੰਚ ਗਿਆ, ਅਸੀਂ ਤਾਂ ਕੈਨੇਡਾ ਆਵਾਂਗੇ, ਠੀਕ ਹੈ, ਤੋ ਮੈਂ ਤੁਹਾਨੂੰ ਦੱਸ ਦਿੰਨਾ ਵੀ ਫਿਰ ਕੀ ਕਰੋ ਤੁਸੀਂ। ਵੀ ਜੇ ਤੁਸੀਂ ਆਉਣਾ ਹੀ ਹੈ, ਜੇ ਤੁਹਾਡੇ ਦਿਮਾਗ 'ਚ ਕੀੜਾ ਹੈਗਾ ਹੀ ਆ, ਤਾਂ ਮੈਂ ਦੱਸ ਦਿੰਨਾ। ਪਹਿਲੀ ਚੀਜ਼, ਸਭ ਤੋਂ ਪਹਿਲੀ ਚੀਜ਼, ਬਾਰ੍ਹਵੀਂ ਤੋਂ ਬਾਅਦ ਨਹੀਂ ਆਉਣਾ। ਨਹੀਂ ਆਉਣਾ ਤੇ ਇਹਦਾ ਮਤਲਬ ਨਹੀਂ ਆਉਣਾ। ਬਾਰ੍ਹਵੀਂ ਤੋਂ ਬਾਅਦ ਆਉਂਗੇ, ਇੱਥੇ ਆ ਕੇ ਧੱਕੇ ਖਾਓਗੇ, ਠੀਕ ਹੈ, ਨਾ ਕੋਈ ਢੰਗ ਦਾ ਤੁਹਾਨੂੰ ਕੰਮ ਮਿਲਣਾ। ਇੱਥੇ ਆ ਕੇ ਸਟਰਗਲ ਤੁਹਾਡੀ ਤਿੰਨ ਗੁਣਾ ਵੱਧ ਜਾਂਦੀ ਆ ਐਜ਼ ਕੰਪੇਅਰ ਟੂ ਉਹ ਪਰਸਨ ਜਿਹੜਾ ਇੱਥੇ ਗ੍ਰੈਜੂਏਸ਼ਨ ਤੋਂ ਬਾਅਦ ਆਇਆ। ਉਹਦਾ ਤੁਹਾਨੂੰ ਪੀਆਰ 'ਚ ਤਾਂ ਬੈਨੀਫਿਟ ਹੁੰਦਾ ਹੀ, ਉਹਦੇ ਤੇ ਚਲੋ ਪੁਆਇੰਟਸ ਤੇ ਥੋੜਾ ਬਹੁਤਾ ਜਿਹੜਾ ਫਰਕ ਪੈਂਦਾ ਪੈਂਦਾ ਹੀ ਆ। ਉੱਦਾਂ ਵੀ ਇਮੋਸ਼ਨਲੀ ਵੀ, ਮੈਂਟਲੀ ਵੀ ਤੁਸੀਂ ਡਿਵੈਲਪਡ ਹੋ ਜਾਂਦੇ ਹੋ, ਥੋੜੀ ਤੁਸੀਂ ਦੁਨੀਆ ਦੇਖੀ ਹੁੰਦੀ ਆ। ਸੋ ਮੈਂ ਆਲਵੇਜ਼ ਰਿਕਮੈਂਡ ਕਰਦਾ ਵੀ ਬਾਰ੍ਹਵੀਂ ਤੋਂ ਬਾਅਦ ਨਾ ਆਓ, ਠੀਕ ਆ? ਮੈਂ ਆਪਣੇ ਐਕਸਪੀਰੀਅੰਸ ਤੋਂ ਵੀ ਕਹਿੰਦਾ, ਮੈਂ ਵੀ ਬਾਰ੍ਹਵੀਂ ਤੋਂ ਬਾਅਦ ਆਇਆ ਸੀ, ਬਟ I think ਕਿ that's not a good thing. ਉੱਥੇ ਇੰਡੀਆ 'ਚ ਦੋ ਤਿੰਨ ਸਾਲ ਤੁਸੀਂ ਲਾ ਲਓ, ਤੁਸੀਂ ਇੰਡੀਆ 'ਚ ਕੁਝ ਸਿੱਖੋ, ਤੁਸੀਂ ਬਾਹਰ ਜਾਓ, ਲੋਕਾਂ ਨੂੰ ਮਿਲੋ, ਕੁਝ ਦੇਖੋ ਤੁਸੀਂ, ਠੀਕ ਆ? ਸੋ ਇਹ ਚੀਜ਼ ਕਰੋ ਹੈਗਾ, ਸਿੱਧਾ ਬਾਰ੍ਹਵੀਂ ਤੋਂ ਬਾਅਦ ਨਾ ਆਓ ਯਾਰ। ਬੱਚਿਆਂ ਨੇ ਦੁਨੀਆ ਦੇਖੀ ਨਹੀਂ ਹੁੰਦੀ। ਮਾਪਿਆਂ ਨੂੰ ਵੀ ਕਹਿਣਾ, ਤੁਸੀਂ ਸਿੱਧਾ ਉਹਨਾਂ ਨੂੰ ਭੇਜ ਦਿੰਦੇ ਹੋ, ਉਹਨਾਂ ਨੂੰ ਇੰਨਾ ਹੀ ਆ, ਤੁਸੀਂ ਥੋੜਾ ਬਾਹਰ ਤਾਂ ਕੱਢੋ ਹੈਗਾ ਘਰਾਂ ਚੋਂ, ਉਹਨਾਂ ਨੂੰ ਇੰਡੀਆ ਤੇ ਦੇਖਣ ਦਿਓ, ਉਹਨਾਂ ਨੂੰ ਜਗ੍ਹਾ ਤੇ ਘੁੰਮਣ ਦਿਓ, ਉਹਨਾਂ ਵੱਖ-ਵੱਖ ਲੋਕਾਂ ਨੂੰ ਮਿਲਣ ਦਿਓ, ਉਹਨਾਂ ਦਾ ਦਿਮਾਗ ਖੁੱਲਣ ਦਿਓ ਥੋੜਾ, ਫਿਰ ਭੇਜਿਓ ਇੱਥੇ। ਉਹਨਾਂ ਵਿਚਾਰਿਆਂ ਨੂੰ ਤਾਂ ਕ੍ਰੈਡਿਟ ਕਾਰਡ ਨਹੀਂ ਯੂਜ਼ ਕਰਨੇ ਆਉਂਦੇ ਯਾਰ, ਜਿਨ੍ਹਾਂ ਨੂੰ ਤੁਸੀਂ ਭੇਜ ਭੇਜ ਰਹੇ ਹੋ ਇੱਥੇ, ਸੌਰੀ ਟੂ ਸੇ। ਤਾਂ ਫਿਰ ਵਿਚਾਰੇ ਆ ਕੇ ਸਾਰੀ ਉਮਰ ਇੱਥੇ ਕ੍ਰੈਡਿਟ ਕਾਰਡਾਂ ਦੇ ਚੱਕਰਾਂ 'ਚ ਫਸੇ ਰਹਿੰਦੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿੰਨਾ ਕਿੰਨਾ ਟਾਈਮ ਤੱਕ ਵੀ ਕਿਵੇਂ ਇਹਨੂੰ ਮੈਨੇਜ ਕਰਨਾ ਆ, ਠੀਕ ਹੈ? ਸੋ ਦੂਜੇ ਨੰਬਰ ਤੇ ਗੱਲ ਕਰਦਾ ਅੱਜ ਦੇ ਟਾਈਮ ਦੇ ਵਿੱਚ ਫ੍ਰੈਂਚ। ਫ੍ਰੈਂਚ ਦੀ ਇੰਪੋਰਟੈਂਸ ਅੱਜ ਦੇ ਟਾਈਮ 'ਚ ਕੈਨੇਡਾ ਦੇ ਵਿੱਚ ਇੰਨੀ ਹੈ ਨਾ ਵੀ ਜਿਵੇਂ ਇੱਕ ਬੰਦੇ ਨੂੰ, ਠੀਕ ਹੈ, ਪਾਣੀ ਦੀ ਲੋੜ ਆ ਤੇ ਖਾਣ ਪੀਣ ਦੀ ਲੋੜ ਆ, ਇੰਨੀ ਲੋੜ ਇਸ ਟਾਈਮ ਤੇ ਕੈਨੇਡਾ ਨੂੰ ਫ੍ਰੈਂਚ ਬੋਲਣ ਵਾਲੇ ਬੰਦਿਆਂ ਦੀ ਆ, ਜਦ ਜਿਹੜੇ ਸਮਝਦੇ ਆ ਫ੍ਰੈਂਚ, ਠੀਕ ਹੈ? ਹੁਣ ਐਗਜ਼ਾਮਪਲ ਭਾਵੇਂ ਮੈਂ ਮਾੜੀ ਦਿੱਤੀ ਹੋਵੇ, ਪਰ ਗੱਲ ਸੱਚ ਦੀ ਸਮਝ ਗਏ ਹੋਵੋਗੇ ਕਿ ਫ੍ਰੈਂਚ ਬੋਲਣ ਵਾਲੇ ਇਹਨਾਂ ਨੂੰ ਬੰਦੇ ਚਾਹੀਦੇ ਆ ਜਿਹੜੇ ਫ੍ਰੈਂਚ ਬੋਲਦੇ ਹੋਣ, ਪੜ੍ਹਦੇ ਹੋਣ, ਜਿਨ੍ਹਾਂ ਨੂੰ ਸਮਝ ਆਉਂਦੀ ਹੋਵੇ। ਸੋ ਫ੍ਰੈਂਚ ਸਿੱਖ ਕੇ ਆਓ, ਤੁਹਾਡੇ ਕੋਲ ਟਾਈਮ ਹੈਗਾ। ਹੱਥੀਂ ਕੋਈ ਨਹੀਂ ਸਕਿੱਲ ਸਿੱਖਣੀ, ਨਾ ਸਿੱਖੋ, ਐਟਲੀਸਟ ਫ੍ਰੈਂਚ ਤਾਂ ਸਿੱਖ ਸਕਦੇ ਹੋ ਤੁਸੀਂ, ਤੁਹਾਡੇ ਕੋਲ ਦੋ ਸਾਲ ਹੈਗੇ, ਤਿੰਨ ਸਾਲ ਹੈਗੇ ਹਜੇ ਆਉਣ ਦੇ ਵਿੱਚ, ਤਾਂ ਫਰੈਂਚ ਸਿੱਖ ਲਓ। ਇੱਕ ਸਾਲ ਵੀ ਹੈਗਾ ਯਾਰ, ਸਿੱਖਣੀ ਤਾਂ ਸ਼ੁਰੂ ਕਰੋ। ਇੰਡੀਆ 'ਚ ਫਰੈਂਚ ਸਿੱਖਣੀ ਹਜੇ ਸੌਖੀ ਆ ਐਜ਼ ਕੰਪੇਅਰ ਟੂ canada. ਜਿਹੜੇ ਕਹਿੰਦੇ ਇੱਥੇ ਆ ਕੇ ਸਿੱਖ ਲਾਂਗੇ, ਭਰਾਵਾ ਇੱਥੇ ਆ ਕੇ ਨਹੀਂ ਟਾਈਮ ਮਿਲਦਾ, ਨਹੀਂ ਹੈਗਾ। ਮੇਰੇ ਸਰਕਲ 'ਚੋਂ ਵੀ ਬੜੇ ਬੰਦੇ ਕਹਿ ਰਹੇ ਆ ਪਿਛਲੇ ਇੱਕ ਸਾਲ ਤੋਂ ਸਿੱਖਣੀ ਸਿੱਖਣੀ, ਉਹਨਾਂ ਤੋਂ ਸਿੱਖੀ ਨਹੀਂ ਜਾ ਰਹੀ because time ਹੀ ਨਹੀਂ ਆ। ਸ਼ਿਫਟਾਂ ਲਾ ਲਾ ਕੇ ਸਾਰੇ ਮੇਰੇ ਵਰਗੇ ਬੋਂਦਲੇ ਪਏ ਆ, ਠੀਕ ਆ। ਸੋ ਕਿਸੇ ਤੋਂ ਇੱਥੇ ਟਾਈਮ ਨਹੀਂ ਹੈਗਾ, ਸੋ ਉੱਥੋਂ ਹੀ ਸਿੱਖ ਕੇ ਆਓ ਫਰੈਂਚ। ਇੱਥੇ ਆ ਕੇ ਸਿੱਖਣ ਵਾਲਾ ਛੱਡ ਦਿਓ, ਫਰੈਂਚ ਸਿੱਖ ਕੇ ਆਓ। ਪਲੱਸ ਪਲੱਸ ਟੂ ਤੋਂ ਬਾਅਦ ਤੁਸੀਂ ਆਉਣਾ ਆ, ਪਲੱਸ ਟੂ ਕਰਕੇ ਸਿੱਧਾ ਤੁਸੀਂ ਰਾਈਟ ਅਵੇ ਨਹੀਂ ਆਉਣਾ ਹੈ। ਮੈਂ ਪੇਰੈਂਟਸ ਨੂੰ ਵੀ ਕਹਿ ਰਿਹਾ, ਮੈਂ ਤੁਹਾਨੂੰ ਵੀ ਗੱਲ ਕਹਿ ਰਿਹਾ। ਤੀਜੇ ਨੰਬਰ ਤੇ ਆਪਾਂ ਗੱਲ ਕਰਦੇ ਫੋਰਨ ਵਰਕ ਐਕਸਪੀਰੀਅੰਸ। ਤੁਸੀਂ ਆ ਰਹੇ ਹੋ ਇੰਡੀਆ ਤੋਂ, ਆਪਣਾ ਫੋਰਨ ਵਰਕ ਐਕਸਪੀਰੀਅੰਸ ਬਣਾ ਕੇ ਤੁਸੀਂ ਆਉਣਾ ਇੱਥੇ, ਉਸ ਤੋਂ ਬਿਨਾਂ ਤੁਸੀਂ ਨਹੀਂ ਆਉਣਾ। ਉਹਦਾ ਤੁਹਾਨੂੰ ਪੀਆਰ ਦੇ ਵਿੱਚ ਬੈਨੀਫਿਟ ਹੋਊਗਾ, ਤੁਹਾਨੂੰ ਐਕਸਟਰਾ ਪੁਆਇੰਟ ਉਹਦੇ ਮਿਲਣਗੇ, ਠੀਕ ਹੈ। ਕੱਲ੍ਹ ਨੂੰ ਇੱਥੇ ਫਿਰ ਪੀਆਰਾਂ ਦੀਆਂ ਟੈਨਸ਼ਨਾਂ ਦੇ ਵਿੱਚ ਤੁਹਾਨੂੰ ਨਹੀਂ ਪੈਣਾ ਪਊਗਾ, ਸਮਝਦੇ? ਤੁਸੀਂ ਇਹ ਤਿੰਨ ਕੰਮ ਵੀ ਕਰ ਲਓਗੇ ਨਾ, ਫੋਰਨ ਵਰਕ ਐਕਸਪੀਰੀਅੰਸ ਵਾਲਾ, ਪਲੱਸ ਟੂ ਤੋਂ ਬਾਅਦ ਤੁਸੀਂ ਆਉਂਗੇ ਤੇ ਫਰੈਂਚ ਵਾਲਾ, ਤੁਹਾਡਾ ਪੀਆਰ ਦਾ ਆਲਰੇਡੀ ਅੱਧੇ ਤੋਂ ਜ਼ਿਆਦਾ ਬੋਝ ਘੱਟ ਜਾਣਾ, ਪੀਆਰ ਦਾ ਰਾਹ ਤੁਹਾਡਾ ਬਹੁਤ ਸੌਖਾ ਹੋ ਜਾਣਾ। ਇਹ ਤਿੰਨ ਕੰਮ ਵੀ ਜੇ ਤੁਸੀਂ ਚੰਗੇ ਤਰੀਕੇ ਨਾਲ ਕਰ ਲਓਗੇ ਯਾਰ। ਚੌਥੇ ਨੰਬਰ ਤੇ ਗੱਲ ਕਰ ਰਹੇ ਹਾਂ, ਕੁਕਿੰਗ ਸਿੱਖ ਕੇ ਆਇਓ ਇੱਥੇ ਯਾਰ। ਕੁਕਿੰਗ ਸਿੱਖ ਕੇ ਆਉਣੀ ਮਸਟ ਆ। ਲਾਈਕ ਕੁਕਿੰਗ ਤਾਂ ਮੈਂ ਨਹੀਂ ਕਹਿੰਦਾ ਵੀ ਤੁਸੀਂ ਪ੍ਰੋਪਰ ਸ਼ੈਫ ਬਣ ਕੇ ਆਓ, ਬਟ ਇੰਨਾ ਕੁ ਸਿੱਖ ਲਓ ਵੀ ਐਟਲੀਸਟ ਤੁਹਾਨੂੰ ਬੇਸਿਕ ਚੀਜ਼ਾਂ ਤੁਸੀਂ ਆਪ ਬਣਾ ਪਾਓ ਆਪਣੇ ਲਈ। ਤੁਹਾਨੂੰ ਆਂਡੇ ਆਮਲੇਟ ਇਹ ਬਣਾਉਣੇ ਆਉਂਦੇ ਆ, ਹੁਣ ਇਕੱਲੇ ਮੈਗੀ ਤੇ ਸਰਵਾਈਵ ਨਾ ਤੁਸੀਂ ਕਰ ਪਾਓ। ਲਾਈਕ ਆਂਡੇ ਆਮਲੇਟ ਬਣਾਉਣੇ, it's not a big thing, but still ਆਪਣਾ ਬ੍ਰੇਕਫਾਸਟ ਤੁਸੀਂ ਕਰ ਪਾਓਗੇ, ਹਨਾ? ਤੇ ਲਾਈਕ ਹੋਰ ਤੁਸੀਂ ਰੋਟੀ ਵਗੈਰਾ, ਚੌਲ ਵਗੈਰਾ, ਲਾਈਕ ਜੋ ਵੀ ਹੁੰਦਾ ਯਾਰ, you know, ਠੀਕ ਆ, ਵੀ ਖਾਣ ਪੀਣ ਲਈ, ਆਪਣਾ ਢਿੱਡ ਭਰਨ ਦੇ ਲਈ ਤੁਸੀਂ ਇੰਨਾ ਕੁ ਸਿੱਖ ਕੇ ਆਓ ਵੀ ਤੁਸੀਂ ਆਪ ਬਣਾ ਪਾਓ। Last but not the least, ਠੀਕ ਹੈ, ਆਪਣੇ ਬੱਚਿਆਂ ਨੂੰ ਘਰ ਤੋਂ ਬਾਹਰ ਕੱਢੋ। ਤੁਸੀਂ ਆਪਣੇ ਬੱਚਿਆਂ ਨੂੰ ਭੇਜਣਾ ਜ਼ਰੂਰ ਚਾਹੁੰਦੇ ਹੋ ਕੈਨੇਡਾ ਵਰਗੇ ਮੁਲਕਾਂ ਦੇ ਵਿੱਚ, ਨਾਰਥ ਅਮਰੀਕਾ 'ਚ ਭੇਜਣਾ ਚਾਹੁੰਦੇ ਹੋ, ਪਰ ਤੁਸੀਂ ਉਹਨਾਂ ਨੂੰ ਘਰ ਦੇ ਬਾਹਰ ਨਹੀਂ ਜਾਣ ਦਿੰਦੇ ਵੀ ਮਾਹੌਲ ਚਾਲ ਨਹੀਂ ਠੀਕ। ਮਾਹੌਲ ਚਾਲ ਤੇ ਇੱਥੇ ਵੀ ਨਹੀਂ ਠੀਕ ਹੈਗਾ, ਇੱਥੇ ਵੀ ਬਹੁਤ ਕੁਝ ਹੁੰਦਾ। ਆਪਣੇ ਬੱਚਿਆਂ ਨੂੰ ਥੋੜ੍ਹਾ ਜਿਹਾ ਘਰ ਤੋਂ ਬਾਹਰ ਕੱਢੋ। ਉਹਨਾਂ ਨੂੰ ਜੇ ਉਹ ਕਹਿ ਰਹੇ ਵੀ ਉਹਨਾਂ ਨੇ ਕੋਈ ਨਵੀਂ ਜਗ੍ਹਾ ਘੁੰਮਣ ਜਾਣੀ ਹੈ, ਨਵੀਂ ਜਗ੍ਹਾ ਘੁੰਮਣ ਦੇ ਮੁਰਾਦ ਲਾਈਕ ਕਿਸੇ ਹੋ ਸਕਦਾ ਦੂਜੀ ਸਟੇਟ ਦੇ ਵਿੱਚ ਉਹਨਾਂ ਦਾ ਜਾਣ ਦਾ ਮਨ ਹੋਵੇ, ਠੀਕ ਹੈ, ਉਹਨਾਂ ਨੂੰ ਜਾਣ ਦਿਓ, ਥੋੜ੍ਹਾ ਐਕਸਪਲੋਰ ਕਰਨ ਦਿਓ। ਹੋ ਸਕਦਾ ਕੁਝ ਲੋਕੀ ਡਿਸਐਗਰੀ ਕਰਨ, ਬਟ ਜੋ ਐਕਸਪਲੋਰ ਕਰਨਗੇ ਨਾ, ਉਹਨਾਂ ਦਾ ਮਾਈਂਡ ਖੁੱਲੂਗਾ, ਨਵੇਂ ਲੋਕਾਂ ਨੂੰ ਮਿਲਣਗੇ, ਠੀਕ ਆ। ਦੇਖੋ, ਜੇ ਜਿਹੜੇ ਐਕਸਕਿਊਜ਼ ਦਿੰਦੇ ਨਾ ਕਿ ਤੁਹਾਡੇ ਸਾਡੇ ਬੱਚੇ ਨਾ ਵਿਗੜ ਜਾਣ, ਜਿਨ੍ਹਾਂ ਨੇ ਵਿਗੜਨਾ ਹੁੰਦਾ ਨਾ, ਉਹ ਇੱਥੇ ਆ ਕੇ ਵੀ ਵਿਗੜ ਜਾਂਦੇ ਆ, ਠੀਕ ਆ। ਸੋ ਜਿਨ੍ਹਾਂ ਨੇ ਵਿਗੜਨਾ ਹੁੰਦਾ, ਉਹ ਇੱਥੇ ਆ ਕੇ ਵਿਗੜ ਜਾਂਦੇ। ਸੋ ਆਪਣੇ ਬੱਚਿਆਂ ਨੂੰ ਘਰ ਤੋਂ ਬਾਹਰ ਕੱਢੋ, ਉਹ ਜੇ ਜਾਣਾ ਚਾਹੁੰਦੇ ਆ ਉਹਨਾਂ ਨੂੰ ਦੁਨੀਆ ਦੇਖਣ ਦਿਓ, ਫਿਰ ਇੱਥੇ ਭੇਜੋ। ਬੱਚੇ ਵਿਚਾਰੇ ਸਿੱਧੇ ਪਲੱਸ ਟੂ ਕਰਕੇ ਇੱਥੇ ਆ ਜਾਂਦੇ, ਵਿਚਾਰਿਆਂ ਨੂੰ ਸਮਝ ਨਹੀਂ ਲੱਗਦੀ ਵੀ ਅਸੀਂ ਕਿਹੜੀ ਦੁਨੀਆ ਤੇ ਉਤਰ ਗਏ। ਉਹਨਾਂ ਨੂੰ ਵੀਹ ਦਿਨ ਤੇ ਐਂ ਲੱਗਦਾ ਵੀ ਅਸੀਂ ਸ਼ਾਇਦ ਜੰਨਤ 'ਚ ਹੀ ਆ ਗਏ ਆ, ਵੀ ਇੰਨੀ ਸਾਫ਼ ਸੁਥਰੀ ਜਗ੍ਹਾ ਤੇ ਅਸੀਂ ਕਦੀ ਦੇਖੀ ਨਹੀਂ ਆ। ਉਹ ਵੀ ਸੱਚੇ ਆ, ਉਹਨਾਂ ਨੇ ਕਦੀ ਘਰ ਤੋਂ ਬਾਹਰ ਜਾਂ ਪਿੰਡ ਤੋਂ ਬਾਹਰ ਹੀ ਨਹੀਂ ਕਈਆਂ ਨੇ ਤਾਂ ਜਾ ਕੇ ਦੇਖਿਆ ਹੁੰਦਾ ਮੇਰੇ ਵੀਰ ਭੈਣਾਂ ਨੇ। ਕਈ ਤਾਂ ਵਿਚਾਰੇ ਸਕੂਲ ਜਾਂਦੇ, ਆਇਲਸ ਕਰਦੇ ਆ, ਸਿੱਧਾ ਤੋਂ ਬਾਅਦ ਦਿੱਲੀ ਏਅਰਪੋਰਟ ਤੋਂ ਚੜ੍ਹ ਕੇ ਸਿੱਧਾ ਇੱਥੇ ਆ ਜਾਂਦੇ ਆ। ਸੋ ਉਹਨਾਂ ਨੂੰ ਥੋੜ੍ਹਾ ਜਿਹਾ ਅੰਦਰ ਬਾਹਰ ਜਾਣ ਦਿਓ। ਸੋ ਇਹ ਮੋਟੀਆਂ-ਮੋਟੀਆਂ ਗੱਲਾਂ, ਫਿਲਹਾਲ ਨਾ ਆਓ, ਠੀਕ ਹੈ। ਮੈਂ ਇਹ ਰਿਕਮੈਂਡ ਕਰਦਾ ਕੋਈ ਇੱਕ ਦੋ ਸਾਲ, ਠੀਕ ਹੈ, ਥੋੜ੍ਹੀ ਸਿਚੁਏਸ਼ਨ ਬੈਟਰ ਹੋਣ ਦਿਓ, ਆਉਣਾ ਹੀ ਆ, ਆਹ ਚੀਜ਼ਾਂ ਕਰਕੇ ਆਓ, ਇਸ ਤੋਂ ਬਿਨਾਂ ਪਲੀਜ਼ ਨਾ ਆਓ, ਤੁਹਾਡੀ ਜ਼ਿੰਦਗੀ ਬਹੁਤ ਸੌਖੀ ਹੋ ਜਾਊਗੀ। ਵੀਡੀਓ ਵਧੀਆ ਲੱਗੀ ਹੈ ਨਾ, ਕੁਛ ਨਾ ਕਰਿਓ, ਵੀਡੀਓ ਨੂੰ ਇੱਕ ਤਾਂ ਲਾਈਕ ਕਰ ਦਿਓ ਪਲੀਜ਼, ਦੂਜਾ ਸ਼ੇਅਰ ਕਰ ਦਿਓ ਇਹਨੂੰ ਵੱਧ ਤੋਂ ਵੱਧ, ਤੀਜਾ ਸਬਸਕ੍ਰਾਈਬ ਕਰ ਦਿਓ। ਕੁਛ ਨਹੀਂ, ਬਸ ਤਿੰਨ ਕੰਮ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਹੋਰ ਘੈਂਟ ਘੈਂਟ ਵੀਡੀਓਜ਼ ਮੇਰੇ ਚੈਨਲ ਤੇ ਆਉਂਦੀਆਂ ਰਹਿਣਗੀਆਂ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।